का।
ये जलवा है मेरे यार का।
ये जलवा है मेरे यार का।
ਹਾਂ, ਫਕੀਰ ਇੱਕ ਹੋਰ ਗੱਲ ਕਹਿੰਦਾ ਫਿਰਦਾ ਸੀ। ਇਹਦੇ ਨਾਲ ਫਕੀਰ ਨੇ ਇੱਕ ਹੋਰ ਗੱਲ ਕਹੀ ਕਿ ਤੁਝੇ ਗਰ ਤਲਬ ਹੈ ਹੱਕ ਕੀ, ਕਦਮ ਰੱਖ ਇਸ਼ਕ ਕੀ ਰਾਹ ਮੇਂ।
ਤੁਝੇ ਗਰ ਤਲਬ ਹੈ ਹੱਕ ਕੀ, ਕਦਮ ਰੱਖ ਇਸ਼ਕ ਕੀ ਰਾਹ ਮੇਂ।
ਸੋਹਣਿਆ, ਜੇ ਰੱਬ ਲੱਭਣਾ ਤਾਂ ਇਸ਼ਕ ਦੀ ਰਾਹ ਦੇ ਵਿੱਚ ਪੈਰ ਰੱਖ। ਕਿਤਾਬਾਂ ਦੇ ਵਿੱਚ ਰੱਬ ਨਹੀਂ ਹੈ, ਕਿਤਾਬਾਂ 'ਚ ਰੱਬ ਨਹੀਂ ਹੈ। ਉਹ ਕਮਲੇ ਲੋਕ ਜਹਾਨ ਦੇ ਜਿਹੜੇ ਭੁੱਲੇ ਫਿਰਦੇ ਸਭ। ਉਹ ਕਮਲੇ ਲੋਕ ਜਹਾਨ ਦੇ ਜਿਹੜੇ ਭੁੱਲੇ ਫਿਰਦੇ ਸਭ, ਸਾਹਮਣੇ ਬੈਠ ਕੇ ਪੀਰ ਦੇ ਫਿਰ ਵੀ ਪੁੱਛਦੇ ਰੱਬ। ਹਾਏ। ਮੁਰਸ਼ਿਦ ਦੀ ਜ਼ਾਤ ਹੀ ਰੱਬ ਨੂੰ ਮਿਲਾਉਣ ਦੀ ਜ਼ਾਤ। ਰੱਬ ਨੇ ਜ਼ਰੀਆ ਹੀ ਇੱਕ ਰੱਖਿਆ ਕਿ ਜੇ ਮੈਨੂੰ ਮਿਲਣਾ ਤਾਂ ਕਿਸੇ ਨੂੰ ਸਿਰ ਦੇਣਾ ਪੈਣਾ। ਕਮਲੇ ਲੋਕ ਜਹਾਨ ਦੇ, ਉਹ ਜਿਹੜੇ ਭੁੱਲੇ ਫਿਰਦੇ ਸਭ। ਕਮਲੇ ਲੋਕ ਜਹਾਨ ਦੇ ਜਿਹੜੇ ਭੁੱਲੇ ਫਿਰਦੇ ਸਭ, ਸਾਹਮਣੇ ਬੈਠ ਕੇ ਪੀਰ ਦੇ ਫਿਰ ਵੀ ਪੁੱਛਦੇ ਰੱਬ। ਜਿਹੜੀਆਂ ਕਿਤਾਬਾਂ ਸਾਡੇ ਲਈ ਆਈਆਂ ਨੇ, ਚਾਹੇ ਹਿੰਦੂ ਮਜ਼ਹਬ ਦੇ ਵਿੱਚ, ਸਿੱਖ ਮਜ਼ਹਬ ਦੇ ਵਿੱਚ, ਮੁਸਲਮਾਨ ਮਜ਼ਹਬ ਦੇ ਵਿੱਚ, ਕਿਤਾਬਾਂ ਸਾਨੂੰ ਰਾਹ ਦੱਸਦੀਆਂ ਨੇ ਕਿ ਅਸੀਂ ਗਲਤ ਰਾਹ ਤੇ ਨਾ ਚੱਲੀਏ। ਪਰ ਰੱਬ ਮਿਲਣ ਦਾ ਰਾਹ ਮੁਰਸ਼ਿਦ ਦੀ ਜ਼ਾਤ ਹੈ। ਕਿਤਾਬ ਪੜ੍ਹ ਕੇ ਕਦੇ ਗੱਡੀ ਨਹੀਂ ਸਿੱਖ ਸਕਦੇ। ਗੱਡੀ ਨਾਲ ਵੀ ਮੈਨਿਊ ਮਿਲਦਾ ਹੁੰਦਾ ਕਿ ਚੌਥਾ ਗੇਅਰ ਇੱਧਰ ਨੂੰ ਪਾ ਲਓ, ਪੰਜਵਾਂ ਇੱਧਰ ਨੂੰ ਪਾ ਲਓ। ਪਰ ਜਦ ਤੱਕ ਨਾਲ ਗੁਰੂ ਨਾ ਬੈਠਾ ਹੋਵੇ, ਨਹੀਂ ਗੱਡੀ ਸਿੱਖ ਸਕਦੇ। ਕਿਤਾਬ ਮਿਲਦੀ ਜ਼ਰੂਰ ਆ, ਮੋਟਰਸਾਈਕਲ ਖਰੀਦਦੇ ਆ, ਉਹਦੇ ਨਾਲ ਵੀ ਕਿਤਾਬ ਹੁੰਦੀ ਆ, ਪਰ ਸ਼ਾਗਿਰਦ ਬਣਨਾ ਹੀ ਪੈਂਦਾ, ਚੇਲਾ ਬਣਨਾ ਹੀ ਪੈਂਦਾ। ਗੁਰੂ ਬਗੈਰ ਕੁਝ ਨਹੀਂ ਮਿਲਦਾ। ਫਕੀਰ ਕਹਿੰਦਾ ਕੀ ਫਿਰਦਾ? ਤੁਝੇ ਗਰ ਤਲਬ ਹੈ ਹੱਕ ਕੀ, ਕਦਮ ਰੱਖ ਇਸ਼ਕ ਕੀ ਰਾਹ
ਮੇਂ।
ਤਲਬ ਹੈ ਹੱਕ ਕੀ, ਕਦਮ ਰੱਖ ਇਸ਼ਕ ਕੀ ਰਾਹ ਮੇਂ।
ਤੁਝੇ ਗਰ ਤਲਬ ਹੈ ਹੱਕ ਕੀ, ਕਦਮ ਰੱਖ ਇਸ਼ਕ ਕੀ ਰਾਹ ਮੇਂ।
ਤੁਝੇ ਗਰ ਤਲਬ ਹੈ ਹੱਕ ਕੀ, ਕਦਮ ਰੱਖ ਇਸ਼ਕ ਕੀ ਰਾਹ ਮੇਂ।
ਇੱਕ ਤਾਂ ਜੇ ਤੂੰ ਰੱਬ ਨੂੰ ਮਿਲਣਾ, ਇਸ਼ਕ ਦੇ ਰਾਹ ਦੇ ਵਿੱਚ ਪੈਰ ਰੱਖ, ਆਪਣੇ ਗੁਰੂ ਨਾਲ ਇਸ਼ਕ ਕਰ, ਤੇ ਨਾਲ ਦੀ ਨਾਲ ਮੂੰਹ ਦੇ ਵਿੱਚ ਇੱਕ ਕਲਮਾ ਵੀ ਪੜ੍ਹ, ਇੱਕ ਲਫ਼ਜ਼ ਵੀ ਕਹਿ, ਇੱਕ ਕਲਮਾ ਪੜ੍ਹ। ਕਿਹੜਾ? ਤੁਝੇ ਗਰ ਤਲਬ ਹੈ ਹੱਕ ਕੀ, ਕਦਮ ਰੱਖ ਇਸ਼ਕ ਕੀ ਰਾਹ ਮੇਂ।
ਤਲਬ ਹੈ ਹੱਕ ਕੀ, ਕਦਮ ਰੱਖ ਇਸ਼ਕ ਕੀ ਰਾਹ ਮੇਂ।
ਯਹੀ ਤੂ ਕਲਮਾ ਪੜ੍ਹਤਾ ਜਾ।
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 ਯਹੀ ਤੂ ਕਲਮਾ ਪੜ੍ਹਤਾ ਜਾ। ਨਾ ਹਮ ਹਮ ਹੈ, ਨਾ ਹਮ ਹੈ ਹਮ। ਯੇ ਜਲਵਾ ਹੈ ਮੇਰੇ ਯਾਰ ਕਾ।
ਜਲਵਾ ਹੈ ਮੇਰੇ ਯਾਰ ਕਾ।
ਇਹ ਜਲਵਾ।